ਮਾਤਾ ਮਾਛੀ ਕੁੰਮੇ ਕੋਲ ਆ ਕੇ ਬੀਤਿਆ ਹਾਲ ਸੁਣਾਉਂਦੀ ਹੈ। ਮਾਤਾ ਮਾਛੀ ਕੁੰਮੇ ਕੋਲ ਆ ਕੇ ਬੀਤਿਆ ਹਾਲ ਸੁਣਾਉਂਦੀ ਹੈ। ਪਰਿਵਾਰ ਵਿਛੜ ਗਿਆ ਸਾਰਾ, ਕੁਝ ਸਮਝ ਨਾ ਆਉਂਦੀ ਹੈ। ਪਰਲੇ ਕੰਢੇ ਸਰਸਾ ਦੇ ਸੀ, ਪਰਲੇ ਕੰਢੇ ਸਰਸਾ ਦੇ ਸੀ, ਇਕੱਠਾ ਸੀ ਪਰਿਵਾਰ ਮੇਰਾ। ਕੀਰਤਨ ਕੀਤਾ ਰਲ ਕੇ ਸਭ ਨੇ, ਹੋਇਆ ਸੀ ਜਦੋਂ ਸਵੇਰਾ। ਕੀਤੀ ਅਰਦਾਸ ਸੀ ਫੇਰ ਸਭ ਨੇ, ਕੀਤੀ ਅਰਦਾਸ ਸੀ ਫੇਰ ਸਭ ਨੇ, ਰੱਬ ਦੇ ਜੋ ਮਨ ਭਾਉਂਦੀ ਹੈ। ਮਾਤਾ ਮਾਛੀ ਕੁੰਮੇ ਕੋਲ ਆ ਕੇ ਬੀਤਿਆ ਹਾਲ ਸੁਣਾਉਂਦੀ ਹੈ। ਤੋੜ ਕਿਨਾਰੇ ਵਗਦੀ ਸਰਸਾ, ਤੋੜ ਕਿਨਾਰੇ ਵਗਦੀ ਸਰਸਾ, ਚੰਦਰੀ ਨੇ ਸ਼ੋਰ ਮਚਾਇਆ ਸੀ। ਸੂਰਵੀਰ ਯੋਧਿਆਂ ਤਾਈਂ ਉਹਨੇ ਆਪਣੇ ਵਿੱਚ ਸਮਾਇਆ ਸੀ। ਸੂਰਵੀਰ ਯੋਧਿਆਂ ਤਾਈਂ ਉਹਨੇ ਆਪਣੇ ਵਿੱਚ ਸਮਾਇਆ ਸੀ। ਕਾਲੀ ਬੋਲੀ ਰਾਤ ਡਰਾਉਣੀ, ਕਾਲੀ ਬੋਲੀ ਰਾਤ ਡਰਾਉਣੀ, ਬਿਜਲੀ ਲਿਸ਼ਕਾਂ ਪਾਉਂਦੀ ਹੈ। ਪਰਿਵਾਰ ਵਿਛੜ ਗਿਆ ਸਾਰਾ, ਪਰਿਵਾਰ ਵਿਛੜ ਗਿਆ ਸਾਰਾ, ਕੁਝ ਸਮਝ ਨਾ ਆਉਂਦੀ ਹੈ। ਛੋਟੇ ਪੋਤੇ ਨਾਲ ਨੇ ਮੇਰੇ, ਛੋਟੇ ਪੋਤੇ ਨਾਲ ਨੇ ਮੇਰੇ, ਵੱਡਿਆਂ ਦਾ ਪਤਾ ਨਹੀਂ ਕਿੱਥੇ ਨੇ। ਕਿੱਧਰ ਹੋਊ ਗੋਬਿੰਦ ਮੇਰਾ, ਸਿੱਖ ਹੋਣਗੇ ਕਿੱਥੇ ਨੇ। ਕਿੱਧਰ ਹੋਊ ਗੋਬਿੰਦ ਮੇਰਾ, ਸਿੰਘ ਹੋਣਗੇ ਕਿੱਥੇ ਨੇ। ਬਾਈ ਧਾਰੀਆਂ ਮੁਕਰੇ ਕਸਮੋਂ, ਬਾਈ ਧਾਰੀਆਂ ਮੁਕਰੇ ਕਸਮੋਂ, ਅੱਜ ਗੁਜਰੀ ਠੇਡੇ ਖਾਂਦੀ ਐ। ਪਰਿਵਾਰ ਵਿਛੜ ਗਿਆ ਸਾਰਾ, ਕੁਝ ਸਮਝ ਨਾ ਆਉਂਦੀ ਐ। ਕੱਚੀ ਕਲੀਆਂ ਪੋਤੇ ਮੇਰੇ, ਕੱਚੀ ਕਲੀਆਂ ਪੋਤੇ ਮੇਰੇ, ਵੇਲਾ ਪੋਹ ਠੰਡ ਠਾਰਨ ਦਾ। ਕੂਮਿਆਂ ਵੇ ਦੇ ਸਹਾਰਾ ਮੈਨੂੰ ਕੁੱਲੀ 'ਚ ਰਾਤ ਗੁਜ਼ਾਰਨ ਦਾ। ਕੂਮਿਆਂ ਦੇ ਸਹਾਰਾ ਮੈਨੂੰ ਕੁੱਲੀ 'ਚ ਰਾਤ ਗੁਜ਼ਾਰਨ ਦਾ। ਜੀਤ ਨਿਮਾਣੇ, ਜੀਤ ਨਿਮਾਣਾ ਕਿਵੇਂ ਲਿਖੇ, ਜੀਤ ਨਿਮਾਣਾ ਕਿਵੇਂ ਲਿਖੇ, ਅੱਖ ਨੀਰ ਭਰ ਆਉਂਦੀ ਐ। ਵਿਛੜ ਗਿਆ ਪਰਿਵਾਰ ਸੀ ਸਾਰਾ, ਕੁਝ ਸਮਝ ਨਾ ਆਉਂਦੀ ਐ, ਕੁਝ ਸਮਝ ਨਾ।
ਬਹੁਤ ਬਹੁਤ।
ਬਹੁਤ।